ਕਲੈਕਸ਼ਨ ਆਈ ਹੈ ਟਿਸ਼ੂ ਕ੍ਰਸ਼ ਦੇ ਵਿੱਚ, ਬਹੁਤ ਸੋਹਣਾ ਬੇਸ ਹੈ ਔਰ ਬਹੁਤ ਸੋਹਣਾ ਹੈਵੀ ਐਮਬ੍ਰੋਇਡਰੀ ਹੋਈ ਹੈ ਜੀ। ਫੁੱਲ ਜ਼ਰੀ ਦਾ ਕੰਮ, ਕਟਦਾਣੇ ਦਾ ਕੰਮ ਕਰਵਾਇਆ ਜੀ, ਬਹੁਤ ਸ਼ਾਨਦਾਰ। ਉੱਪਰ ਤੱਕ ਹੈਵੀ ਵਰਕ ਆਊਗਾ ਜੀ ਸਾਰਾ ਟੋਟਲੀ ਔਰ ਲੰਬਾਈ ਦੀ ਕੋਈ ਇਸ਼ੂ ਨਹੀਂ, ਜਿੰਨਾ ਮਰਜ਼ੀ ਲੰਬਾਈ ਰੱਖ ਲਓ ਤੁਸੀਂ। ਔਰ ਦੁਪੱਟਾ ਆਊਗਾ ਸੇਮ ਬੇਸ ਦਾ, ਸੇਮ ਬੇਸ ਦਾ ਦੁਪੱਟਾ ਜੀ। All over suit 5 metre with embroidery ਔਰ ਦੁਪੱਟਾ ਆਊਗਾ ਬਹੁਤ ਸੋਹਣਾ ਸੇਮ ਬੇਸ ਦਾ ਦੁਪੱਟਾ ਔਰ ਟੂ ਸਾਈਡ ਐਮਬ੍ਰੋਇਡਰੀ ਆਊ ਦੁਪੱਟੇ ਦੇ ਉੱਪਰ, ਬਹੁਤ ਸ਼ਾਨਦਾਰ ਹੈ ਜੀ। ਦੁਪੱਟਾ ਪ੍ਰੋਪਰ 2.5 2.5 ਮੀਟਰ ਦਾ ਦੁਪੱਟੇ ਹੋਣਗੇ ਤੇ ਕਲਰ ਇਹਦੇ ਵਿੱਚ 7-8 ਕਲਰ ਨੇ, ਬਹੁਤ ਸ਼ਾਨਦਾਰ ਕਲਰ ਨੇ ਔਰ ਪ੍ਰਾਈਸ ਜਿਹੜਾ ਹੈਗਾ ਹੈਰਾਨ ਕਰਨ ਵਾਲਾ ਜੀ, ਬਹੁਤ ਸੋਹਣਾ ਪ੍ਰਾਈਸ ਆਊਗਾ ਇਹਦਾ। ਪਹਿਲਾ ਕਲਰ ਦੇ ਵਿੱਚ ਇਹ ਆ ਗਿਆ ਦੇਖੋ, ਮਹਿਰੂਨ ਤੇ ਜਾਮਣੀ ਦਾ ਕਲਰ ਕੰਟਰਾਸਟ ਬਣਾਇਆ ਹੋਇਆ ਜੀ, ਬਹੁਤ ਸ਼ਾਨਦਾਰ ਕਲਰ ਬਹੁਤ ਸੋਹਣੇ ਆਏ ਨੇ। ਅੱਠ ਕਲਰ ਨੇ, ਜਿਹੜਾ ਕਲਰ ਤੁਸੀਂ ਬੁੱਕ ਕਰਨਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਔਰ ਪ੍ਰਾਈਸ ਹੈਗਾ 650 ਰੁਪਏ ਦਾ, ਸਿਰਫ ਸਿਰਫ 650 ਰੁਪਏ ਵਿੱਚ ਮਿਲੂਗਾ। ਫੁੱਲ ਹੈਵੀ ਐਮਬ੍ਰੋਇਡਰੀ ਹੋਈ ਹੈ ਸਾਰੇ ਦੇ ਵਿੱਚ, ਟੋਟਲੀ ਪੂਰਾ ਹੈਵੀ ਫਰੰਟ ਬਣਿਆ ਹੋਇਆ ਜੀ। ਔਰ ਕਲਰ ਤੇ ਗੌਰ ਕਰੋ, ਕਲਰ ਬਹੁਤ ਸ਼ਾਨਦਾਰ ਆਏ ਨੇ ਸਾਰੇ, ਸਾਰੇ ਕਲਰ ਬਹੁਤ ਸੋਹਣੇ ਆਏ ਨੇ। 7-8 ਕਲਰ ਆਏ ਨੇ ਇਹਦੇ ਵਿੱਚ, ਸਾਰੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਜਿਹੜਾ ਤੁਸੀਂ ਬੁੱਕ ਕਰਨਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਔਰ 650 ਰੁਪਏ ਦਾ ਪ੍ਰਾਈਸ ਓਨਲੀ, 650 ਰੁਪਏ ਦਾ ਪ੍ਰਾਈਸ ਹੈ ਜੀ। ਕਲਰਾਂ ਤੇ ਗੌਰ ਕਰੋ, ਬਹੁਤ ਸ਼ਾਨਦਾਰ ਕਲਰ ਨੇ। ਸਿਰਫ 650 ਰੁਪਏ ਸੂਟ ਆਊਗਾ ਜੀ, 5 ਮੀਟਰ ਐਮਬ੍ਰੋਇਡਰੀ ਹੋਈ ਹੈ ਸਾਰੇ ਦੇ ਵਿੱਚ, ਦੁਪੱਟਾ ਨਾਲ ਹੈਗਾ, ਵਰਕ ਵਾਲਾ ਦੁਪੱਟਾ ਆਊਗਾ ਜੀ, ਦੁਪੱਟੇ ਤੇ ਵੀ ਵਰਕ ਹੈ। ਕਲਰ ਆ ਗਏ 8 ਜਾਂ 10 ਕਲਰ ਨੇ ਇਹਦੇ ਵਿੱਚ ਸਾਰੇ ਇਹ। ਲਓ ਜੀ, ਜਲਦੀ ਸਕਰੀਨਸ਼ਾਟ ਲੈ ਕੇ ਲਓ, ਆਰਡਰ ਬੁੱਕ ਕਰਾ ਲਓ। 650 ਰੁਪਏ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗੀ, ਇੱਕ ਸੂਟ ਦੀ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਹੈ ਜੀ। ਵਰਕ ਵਾਲੇ ਸੂਟ ਨੇ ਪੂਰੇ ਹੈਵੀ, 650 ਰੁਪਏ ਵਿੱਚ ਸਿਰਫ।